ਫਾਜ਼ਿਲਕਾ ਦੇ ਪਿੰਡ ਚੁਆੜਿਆਂਵਾਲੀ ਦੇ ਬਾਹਰ ਬਣਿਆ G A V Jain AADARH VIDYALAYA ਬਣਿਆ ਇਲਾਕੇ ਲਈ ਵਰਦਾਨ। ਸਕੂਲ ਵਿੱਚ ਕੜੀ ਮਿਹਨਤ ਸਦਕਾ ਸਕੂਲ ਨੇ ਵੱਡੀਆਂ ਉਪਲਬਧੀਆਂ ਹਾਸਲ ਕਰ ਰਹੀਆਂ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਨੇ ਕੀ ਕੀ ਦੱਸਿਆ ਤੇ ਬੱਚਿਆਂ ਨੇ ਕਿਹੜੇ ਕਿਹੜੀਆਂ ਮੱਲਾਂ ਮਾਰੀਆਂ ਹਨ ਤੇ ਸਕੂਲ ਵਿੱਚ ਕੀ ਕੁਝ ਹੋ ਰਿਹਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
G A V Jain school ਦੀ ਸਾਰੀ ਅ, ਯਾਤਰਾ ਕਰਵਾਉਂਦੇ ਆ, ਦਿਖਾਉਂਦੇ ਆ ਕਿ ਇੱਥੇ ਬੱਚਿਆਂ ਨੂੰ ਕਿਹੜੀਆਂ ਕਿਹੜੀਆਂ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਗਈਆਂ ਨੇ। ਰੀਸੈਂਟਲੀ ਜਿਹੜੇ ਅਸੀਂ ਪਲੱਸ ਵਨ ਪਲੱਸ ਟੂ ਲਈ ਉੱਪਰ ਕਲਾਸਰੂਮਸ ਬਣਾਏ ਨੇ, ਉਹ ਵੀ ਤੇ ਨੀਚੇ ਹੋਰ ਜੋ ਜੋ ਸੁਵਿਧਾਵਾਂ ਨੇ, ਚਲਦੇ ਚਲਦੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ।
ਜੀ। ਜੀ।
ਜੀ ਸਰ। ਆਪਣੀ ਸੰਸਕ੍ਰਿਤੀ ਦੇ ਮੁਤਾਬਿਕ, ਸੱਭਿਆਚਾਰ ਦੇ ਮੁਤਾਬਿਕ ਬੱਚਿਆਂ ਨੂੰ ਅਸੀਂ ਇਹ ਦੱਸਿਆ ਜਾਂਦਾ ਹੈ ਕਿ ਨਮਸਕਾਰ ਦੀ ਜਿਹੜੀ ਭਾਵਨਾ ਮਨ 'ਚ ਰੱਖੋ, ਨਾ ਕਿ ਦੂਸਰੀਆਂ ਜਿਹੜੀਆਂ ਪੱਧਤੀਆਂ ਅਸੀਂ ਘੱਟ ਯੂਜ਼ ਕਰਦੇ ਹਾਂ। ਨਮਸਕਾਰ ਨਾਲ ਸਭ ਨੂੰ ਸੰਬੋਧਿਤ ਕੀਤਾ ਜਾਂਦਾ। ਇਹ ਦੇ ਪੰਦਰਾਂ ਦਿਨਾਂ ਤੱਕ ਅਸੀਂ ਇਹਨੂੰ ਕੰਪਲੀਟ ਕਰ ਲਾਂਗੇ।
ਜੀ।
ਬਾਕੀ ਫਿਨਿਸ਼ਿੰਗ ਹੈ, ਉਹਦੇ ਲਈ ਹੋ ਸਕਦਾ ਦੋ ਮਹੀਨੇ ਦਾ ਸਮਾਂ ਲੱਗੇ।
ਕਿੰਨੀ ਲਾਗਤ ਨਾਲ ਬਣਾਇਆ ਜਾ ਰਿਹਾ ਹੈ?
ਇਹ ਵੈਸੇ ਜਿਹੜੇ ਦਾਨੀ ਸੱਜਣ ਨੇ, ਜਿਨ੍ਹਾਂ ਨੇ ਦਾਨ ਦਿੱਤਾ ਇਕਵੰਜਾ ਲੱਖ ਰੁਪਈਆ, ਉਹਨਾਂ ਨੇ ਸਾਨੂੰ ਕਿਹਾ ਇਹਦੇ ਵਿੱਚ ਹਰ ਅੱਛੀ ਤੋਂ ਅੱਛੀ ਸੁਵਿਧਾ ਦਿਓ, ਜੇ ਹੋਰ ਵੀ ਇਹਦੇ ਉੱਤੇ ਕੋਈ ਫੰਡ ਲੱਗਦਾ ਤਾਂ ਮੈਂ ਦੇਣ ਨੂੰ ਤਿਆਰ ਹਾਂ। ਪੰਜ ਸੱਤ ਲੱਖ ਹੋਰ ਵੀ ਲੱਗੇਗਾ ਤਾਂ ਮੈਂ ਦੇਣ ਨੂੰ ਤਿਆਰ ਹਾਂ।
ਜੀ।
ਕਿਸ ਤਰੀਕੇ ਦੀ ਐਕਟੀਵਿਟੀ ਇਸ ਹਾਲ 'ਚ ਕਰਵਾਈ ਜਾਣੀ ਹੈ ਸਰ?
ਹਰ ਤਰ੍ਹਾਂ ਦੀ ਐਕਟੀਵਿਟੀ, ਚਾਹੇ ਕੋਈ ਕਲਚਰਲ ਐਕਟੀਵਿਟੀ ਹੈ ਜਾਂ ਕੋਈ ਲੈਕਚਰ ਵੱਡੇ ਪੱਧਰ 'ਤੇ ਹੈ ਜਾਂ ਕੋਈ ਵੱਡੇ ਪੱਧਰ 'ਤੇ ਕੋਈ ਫੰਕਸ਼ਨ ਹੈ, ਹਰ ਤਰ੍ਹਾਂ ਦੀ ਇੱਥੇ ਐਕਟੀਵਿਟੀਜ਼ ਲਈ ਇੱਥੇ ਸੁਵਿਧਾ ਹੋਏਗੀ।
ਕਿਸ ਨਾਮ ਨਾਲ ਇਸ ਨੂੰ ਸੰਬੋਧਿਤ ਕੀਤਾ ਜਾਏਗਾ ਇਸ ਹਾਲ ਨੂੰ?
ਇਹ ਜਿਹੜੇ ਡੋਨਰ ਨੇ, ਅਗਰ ਉਹਨਾਂ ਦੀ ਕੋਈ ਇੱਛਾ ਹੋਈ ਨਾਮ ਦੇਣ ਦੀ ਤਾਂ ਉਹਨਾਂ ਦੇ ਮੁਤਾਬਿਕ ਹੀ ਨਾਮ ਰੱਖਿਆ ਜਾਏ।
ਫਿਲਹਾਲ ਕੀ ਕਿਹਾ ਜਾ ਰਿਹਾ ਇਹਨੂੰ?
ਫਿਲਹਾਲ ਤਾਂ ਅਸੀਂ ਮਲਟੀਪਰਪਜ਼ ਹਾਲ ਕਹਿ ਰਹੇ ਹਾਂ।
ਠੀਕ ਹੈ ਜੀ।
ਕਰਵਾਉਂਦਾ ਜਿਹੜੀਆਂ ਲੈਬਸ ਨੇ ਵੱਖ ਵੱਖ ਤਰ੍ਹਾਂ ਦੀਆਂ ਨੇ, ਉਹ ਵਿਜ਼ਿਟ ਕਰਵਾਉਣਾ।
ਜੀ।
ਆਓ, ਕਲਾਸ ਤੇ ਬੱਚੇ ਹੋਏ ਨੇ।
ਜੀ।
ਉਹੀ ਤੁਸੀਂ ਦੇਖਿਆ, ਇੱਥੇ ਨਮਸਕਾਰ ਦੀ ਪਰੰਪਰਾ ਸਿਖਾਈ ਜਾਂਦੀ ਹੈ ਬੱਚਿਆਂ ਨੂੰ, ਜਿਹੜੀ ਆਪਣੀ ਸੰਸਕ੍ਰਿਤੀ ਦਾ ਇੱਕ ਹਿੱਸਾ।
ਫੈਸਿਲਿਟੀ ਕੀ ਰਹਿੰਦੀ ਹੈ ਜੀ ਸਕੂਲ ਇਸ ਕਲਾਸਰੂਮ ਦੇ ਵਿੱਚ, ਕਿਸ ਤਰ੍ਹਾਂ ਦੀ ਫੈਸਿਲਿਟੀ ਬੱਚਿਆਂ ਨੂੰ ਦਿੱਤੀ ਜਾਏਗੀ?
ਇਸ ਕਲਾਸਰੂਮ ਦੇ ਵਿੱਚ ਦੇਖੋ, ਆਹ ਡੈਸਕ ਦਿੱਤੇ ਹੋਏ, ਬੱਚੇ ਬੜੇ ਅੱਛੇ ਢੰਗ ਨਾਲ ਆਪਣੀਆਂ ਬੁੱਕਸ ਰੱਖ ਸਕਦੇ ਨੇ, ਤਾਂ ਕਿ ਆਪਣਾ ਬੈਗ ਸ਼ਾਮ ਨੂੰ ਜਾਂਦੇ ਹੋਏ ਇੱਥੇ ਬੱਚੇ ਰੱਖ ਕੇ ਜਾਂਦੇ ਹੈ।
ਜੀ। ਜੀ।
ਔਰ ਸਭ ਤੋਂ ਅੱਛੀ ਇਹ ਸੁਵਿਧਾ ਹੈ। ਉਸ ਤੋਂ ਇਲਾਵਾ ਇਹਨਾਂ ਬੱਚਿਆਂ ਦੇ ਖਾਣਾ ਗਰਮ ਕਰਨ ਲਈ ਸਾਹਮਣੇ ਅਸੀਂ ਦਿੱਤੇ ਹੋਏ ਨੇ, ਓਵਨ ਦਿੱਤੇ ਹੋਏ ਨੇ।
ਜੀ।
ਸਰਦੀਆਂ ਦੇ ਮੌਸਮ 'ਚ ਇਹਨਾਂ ਨੂੰ ਖਾਣਾ ਗਰਮ ਕਰਕੇ ਦਿੱਤਾ ਜਾਂਦਾ।
ਜੀ। ਜਿਹੜੇ ਇਹ ਓਵਨ ਜਿਹੜੇ ਹੈ, ਇਹ ਸਕੂਲ ਵੱਲੋਂ ਇੱਥੇ ਲਗਵਾਏ ਗਏ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਬੱਚਿਆਂ ਦੇ ਟਿਫਨ ਵੀ ਜਿਹੜੇ ਵਿੱਚ ਹੈ ਜੀ, ਤੇ ਇਹ ਇੱਥੇ ਖਾਣਾ ਜਿਹੜਾ ਗਰਮ ਅਹ, ਜਿਹੜਾ ਕੀਤਾ ਜਾ ਰਿਹਾ ਹੈ। ਬੱਚੇ ਜੋ ਅਹ, ਖਾਣਾ ਘਰੋਂ ਲੈ ਕੇ ਆਉਂਦੇ ਹੈ ਤਾਂ ਉਹ ਖਾਣਾ ਜਿਹੜਾ ਠੰਡਾ ਹੋ ਜਾਂਦਾ, ਉਸ ਨੂੰ ਗਰਮ ਕਰਨ ਦੇ ਲਈ ਜਿਹੜਾ ਇੱਥੇ ਓਵਨ ਲਗਵਾਈ ਗਈ। ਸਰ, ਇਹ ਕਦੋਂ ਤੋਂ ਫੈਸਿਲਿਟੀ ਜਿਹੜੀ ਸ਼ੁਰੂ ਕੀਤੀ ਗਈ ਹੈ ਜੀ?
ਇਹ ਫੈਸਿਲਿਟੀ ਇਹਨੂੰ ਤਿੰਨ ਚਾਰ ਸਾਲ ਤੋਂ ਸ਼ੁਰੂ ਹੈ ਜੀ।
ਜੀ।
ਤਾਂ ਇਹਦੇ ਨਾਲ ਨਾਲ ਹੀ ਬੱਚੇ ਖਾਣਾ ਖਾਣ ਤੋਂ ਬਾਅਦ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਪੇਪਰ ਡਿਸਪਲੇ ਕੀਤੇ ਜਾਂਦੇ ਆ।
ਜੀ।
ਪੇਪਰ ਨੂੰ ਰੀਡ ਕਰ ਸਕਦਾ, ਜਿਹਦੇ ਨਾਲ ਕਰੰਟ ਅਫੇਅਰਸ ਦੀ ਵੀ ਨੌਲੇਜ ਬੱਚੇ ਦੀ ਵਧਦੀ ਹੈ।
ਜੀ, ਤਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪੇਪਰ ਵੀ ਰੀਡਿੰਗ ਕਰਵਾਇਆ ਜਾਂਦਾ, ਨਿਊਜ਼ਪੇਪਰ ਵੀ, ਤਾਂ ਕਿ ਬੱਚੇ ਨੂੰ ਐਕਟੀਵਿਟੀ ਇੱਥੇ ਅਵੇਲੇਬਲ ਕਰਵਾਇਆ ਗਿਆ ਤੇ ਬੱਚਿਆਂ ਦੇ ਲਈ ਪੂਰਾ ਸਮਾਨ ਤੇ ਕੀ ਕਿਸ ਕਿਸ ਤਰ੍ਹਾਂ ਦਾ?
ਕੈਰਮ ਬੋਰਡ, ਇਹ ਕੈਰਮ ਬੋਰਡ ਹੈ, ਪਾਵਰ ਲਿਫਟਿੰਗ ਹੈ, ਸਕਿਪਿੰਗ ਦਾ ਸਮਾਨ ਹੈ, ਜੰਪਿੰਗ ਦਾ ਸਮਾਨ ਹੈ, ਕੈਰਮ ਬੋਰਡ ਦਾ ਸਮਾਨ ਹੈ।
ਜੀ। ਜੀ।
ਹਰ ਤਰ੍ਹਾਂ ਦੀ ਇੱਥੇ ਫੈਸਿਲਿਟੀ ਜਿਹੜੀ ਹੈ ਬੱਚੇ ਨੂੰ ਪ੍ਰੋਵਾਈਡ।
ਸਰ, ਇਹ ਰੱਸਾ ਕਿਸ ਚੀਜ਼ ਵਾਸਤੇ ਰੱਖਿਆ ਗਿਆ ਜੀ?
ਇਹ ਰੱਸਾ ਰੱਸਾ ਕਸੀ ਵਾਸਤੇ ਬਹੁਤ ਇੰਪੋਰਟੈਂਟ ਗੇਮ ਹੈ, ਤਾਂ ਉਸ ਦੇ ਵਾਸਤੇ ਰੱਖਿਆ ਗਿਆ ਹੈ।
ਜੀ। ਜੀ। ਸਰ, ਇਹ ਸਾਰੀ ਟ੍ਰੇਨਿੰਗ ਬੱਚਿਆਂ ਨੂੰ ਇੱਥੇ ਸਕੂਲ 'ਚ ਦਿੱਤੀ ਜਾਂਦੀ
ਹਰ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ।
ਜੀ। ਤਾਂ ਬਿਲਕੁਲ ਜਿਹੜਾ ਹੈ ਇਹ ਤੁਸੀਂ ਇਹਦਾ ਹੁਣ ਆਪਾਂ
ਇਹ ਸਾਇੰਸ ਲੈਬ ਵਾਲੀ, ਇਹ ਕੈਮਿਸਟਰੀ ਲੈਬ,
ਕੈਮਿਸਟਰੀ ਲੈਬ ਦੇ ਵਿੱਚ ਚੱਲਦੇ ਆ ਜੀ।
ਹਾਂਜੀ, ਹੁੰਦਾ।
ਸਾਡੇ ਸਾਡੇ ਕੋਲ ਤਿੰਨੋਂ ਤਰ੍ਹਾਂ ਦੀਆਂ ਲੈਬ, ਫਿਜ਼ਿਕਸ, ਕੈਮਿਸਟਰੀ ਔਰ ਬਾਇਓ, ਤਿੰਨੋਂ ਅਲੱਗ-ਅਲੱਗ ਤਰ੍ਹਾਂ ਦੀ ਲੈਬ ਹੈ।
ਜੀ।
ਔਰ ਕੈਮਿਸਟਰੀ ਲੈਬ ਖਾਸ ਕਰਕੇ ਫਾਜ਼ਿਲਕਾ ਦੇ ਵਿੱਚ ਇੰਨੀ ਵੱਡੀ ਲੈਬ ਹੋਰ ਕਿਸੇ ਸਕੂਲ 'ਚ ਵੀ ਨਹੀਂ ਹੈ ਜਿੰਨੀ ਸਾਡੇ ਕੋਲ ਦਿੱਤੀ ਗਈ ਹੈ।
ਜੀ, ਤਾਂ ਕੈਮਿਸਟਰੀ ਲੈਬ ਵੀ ਜਿਹੜੀ ਹੈ ਇੱਥੇ ਬਣਾਈ ਗਈ, ਸਭ ਤੋਂ
ਹਰ ਤਰ੍ਹਾਂ ਦੀ ਉਹਦੇ ਸੁਵਿਧਾ ਹੈ।
ਹੁਣ ਇਹਦੇ ਇਕਵਿਪਮੈਂਟ ਵਗੈਰਾ ਵੀ ਆਉਣੇ ਜਿਹੜੇ ਇਕਵਿਪਮੈਂਟ ਵਗੈਰਾ ਹੈਗੇ ਨੇ, ਜੋ ਵੀ
ਵੱਡੀ ਲੈਬ ਫਾਜ਼ਿਲਕਾ ਦੀ।
ਇਹਦੇ ਵਿੱਚ ਹਰ ਤਰ੍ਹਾਂ ਦੇ ਕੈਮੀਕਲ ਕੰਪਾਊਂਡਸ, ਐਸਿਡ ਵਗੈਰਾ, ਜਿਹਦੇ ਨਾਲ ਬੱਚੇ ਵੱਖ-ਵੱਖ ਤਰ੍ਹਾਂ ਦੇ ਐਕਸਪੈਰੀਮੈਂਟਸ ਕਰਦੇ ਨੇ, ਉਹ ਇੱਥੇ ਸਾਡੇ ਕੋਲ ਸਾਰਾ ਆਪਰੇਟਸ ਅਵੇਲੇਬਲ ਹੈ। ਮੈਂ ਤੁਹਾਨੂੰ ਦਿਖਾਣਾ ਜਿਹੜੇ ਸਾਡੇ ਕੋਲ ਕੈਮੀਕਲਸ ਹਰ ਤਰ੍ਹਾਂ ਦੇ ਹੈਗੇ ਆ। ਇਹ ਕੈਮੀਕਲਸ ਹਰ ਤਰ੍ਹਾਂ ਦੇ ਸਾਡੇ ਕੋਲ ਅਵੇਲੇਬਲ ਹਨ। ਵੱਖ-ਵੱਖ ਪ੍ਰੈਕਟੀਕਲਸ ਕਰਨ ਲਈ ਜਿਹੜੇ ਆਪਰੇਟਸ ਹੁੰਦੇ ਆ, ਗਲਾਸ ਆਪਰੇਟਸ, ਉਹ ਵੀ ਤੁਹਾਨੂੰ ਦੂਸਰੀ ਅਲਮੀਰਾ ਦੇ ਵਿੱਚ ਹੈਗੇ, ਦਿਖਾ ਰਿਹਾ ਮੈਂ ਹੁਣੇ।
ਜੀ, ਤਾਂ
ਇਹਦੇ ਰਾਹੀਂ ਬੱਚੇ ਹਰ ਇੱਕ ਤਰ੍ਹਾਂ ਦੇ ਐਕਸਪੈਰੀਮੈਂਟ ਇੱਥੇ ਕਰ ਸਕਦੇ ਹਨ।
ਜੀ।
ਇਸ ਲੈਬ ਦੇ ਰਿਗਾਰਡਿੰਗ ਜਿੰਨਾ ਵੀ ਪਲੱਸ ਵਨ ਪਲੱਸ ਟੂ ਤੱਕ ਦਾ ਸਾਰਾ ਆਪਰੇਟਸ ਸਾਡੇ ਕੋਲ ਅਵੇਲੇਬਲ ਹੈ, ਜਿਸ ਤਰ੍ਹਾਂ ਕਿ ਆਪਟਿਕਸ ਦੇ ਆਪਰੇਟਸ ਪਏ ਹਨ, ਆਪਟੀਕਲ ਬੈਂਚ ਹੈ, ਪੋਟੈਂਸ਼ੀਓਮੀਟਰ ਹੈ।
Optical पोटेंशियोमीटर है हमारे पास, सेम इंक्लाइंड फ्रिक्शनल टेबल है। This is simple frictional table. All the apparatus we have in our laboratory. Along with that, our almirah is completely filled with the apparatus.
ਇਹ ਸਾਡੇ ਫਿਜ਼ਿਕਸ ਦੇ ਲੈਕਚਰਰ ਨੇ ਜਿਹੜੇ ਤੁਹਾਨੂੰ ਸਾਰਾ ਕੁਝ ਦੱਸ ਰਹੇ ਹਨ, ਮਿਸਟਰ ਅਨਿਲ ਕੁਮਾਰ।
हमारे पास सारा इलेक्ट्रॉनिक्स का सारा सेटअप पड़ा हुआ है फिजिक्स लैब के लिए।
ਜੀ।
उसी तरह ऑप्टिक्स का हमारे पास सारा सेटअप पड़ा हुआ है, मैग्नेटिक फील्ड का हमारे पास सारा सेटअप पड़ा हुआ है, cooling law apparatus, Newton cooling law apparatus, तो हमारे पास इस तरह सारे अपरेटस पड़े हुए हैं।
ਜੀ।
हमारी इस लैब में किसी भी अपरेटस की हमें कोई कमी नहीं है। बच्चे यहाँ पे आते हैं, खूब यहाँ पे प्रैक्टिकल करते हैं, खूब इंजॉय करते हैं फिजिक्स को। और ये पहला ऐसा स्कूल है जहाँ पे बच्चे आके कहते हैं कि physics is the most easiest.
Good evening sir.
ਔਰ ਬਾਕੀ ਇਹਨਾਂ ਨੇ ਫਿਜ਼ਿਕਸ ਨੂੰ ਜਿਸ ਢੰਗ ਨਾਲ ਬੱਚਿਆਂ ਦੇ ਮਾਈਂਡ ਦੇ ਵਿੱਚ ਉਤਾਰਿਆ ਹੈ, ਬੱਚੇ ਅੱਜ ਬਹੁਤ ਅੱਛਾ ਫੀਲ ਕਰਦੇ ਹਨ। ਅਦਰਵਾਈਜ਼ ਇਸ ਤੋਂ ਪਹਿਲਾਂ ਇੱਕ ਸਾਇੰਸ ਨੂੰ ਹਰ ਸਕੂਲ ਦੇ ਵਿੱਚ ਬੱਚੇ ਇੱਕ ਹਊਆ ਸਮਝਦੇ ਹਨ, ਲੇਕਿਨ ਇੱਥੇ ਆ ਕੇ ਸਾਇੰਸ ਨੂੰ ਰੀਅਲੀ ਇੰਜੋਏ ਕਰਦੇ।
ਸਰ, ਇਸ ਸਾਈਡ ਅਗੇਂਸਟ ਲਾਈਟ ਹੈ ਜੀ, ਤੁਸੀਂ ਇਹਦੋਂ ਐਂਟਰ ਕਰਦੇ।
ਬਾਇਓ ਦੀ ਲੈਬ, ਇੱਥੇ ਬੱਚੇ ਬਾਇਓ ਦੇ ਐਕਸਪੈਰੀਮੈਂਟ ਸਾਰੇ ਕਰਦੇ ਹਨ। ਹਰ ਤਰ੍ਹਾਂ ਦਾ ਇੱਥੇ ਅਪਰੇਟਸ ਹੈ। ਜਿਸ ਤਰ੍ਹਾਂ ਕਿ ਤੁਸੀਂ ਆ ਦੇਖ ਰਹੇ ਹੋ, ਬੱਚਿਆਂ ਨੂੰ ਲਿਵਿੰਗ ਬੀਇੰਗਸ ਦੇ ਜਿਹੜੇ ਮਾਡਲਸ ਦੇ ਰੂਪ ਦੇ ਵਿੱਚ ਸਾਡੇ ਕੋਲ ਪ੍ਰੀਜ਼ਰਵਡ ਸਪੈਸੀਮਨਸ ਹਨ। ਤਾਂ ਇਹ ਜਿਸ ਤਰ੍ਹਾਂ ਰਾਨੋ ਸਪੀਸੀਜ਼ ਇੱਕ ਹੈ, ਮੱਛੀ ਦੀ ਇੱਕ ਕਿਸਮ ਹੈ, ਐਸਾ ਹੀ ਅਸਕੈਰਿਸ ਇੱਕ ਕਿਸਮ ਹੈ ਔਰ ਐਸਾ ਅਲੱਗ-ਅਲੱਗ ਹਰ ਤਰ੍ਹਾਂ ਦੇ ਜਿਹੜੇ ਮਾਡਲਸ ਬੱਚਿਆਂ ਦੇ ਜਿਹੜੇ ਸਿਲੇਬਸ ਦੇ ਹੈ, ਉਹ ਸਾਡੇ ਕੋਲ ਇੱਥੇ ਹਾਜ਼ਰ ਹਨ ਔਰ ਇਹਨਾਂ ਨੂੰ ਬੱਚਾ ਦੇਖ ਕੇ ਐਕਚੁਅਲੀ ਪ੍ਰੈਕਟੀਕਲਸ ਰਾਹੀਂ ਬਹੁਤ ਕੁਝ ਸਿੱਖਦਾ ਹੈ।
ਜੀ।
ਤੇ ਇੱਕ ਪ੍ਰੈਕਟੀਕਲ ਹੀ ਹਨ ਜਿਨ੍ਹਾਂ ਦੇ ਰਾਹੀਂ ਬੱਚੇ ਬਹੁਤ ਅੱਛਾ ਸਾਇੰਸ ਨੂੰ ਨਾਲ ਲਗਾਵ ਪੈਦਾ ਹੋ ਜਾਂਦਾ ਹੈ। ਆ ਇਸ ਤਰ੍ਹਾਂ ਹੀ ਤੁਸੀਂ ਦੇਖ ਰਹੇ ਹੋ, ਆਈ ਦਾ ਮਾਡਲ ਹੈ। ਅਦਰਵਾਈਜ਼ ਬੱਚੇ ਵਾਸਤੇ ਸਮਝਣਾ ਬਹੁਤ ਹੀ ਮੁਸ਼ਕਲ ਹੈ। ਹਰ ਤਰ੍ਹਾਂ ਦੇ ਮਾਡਲ ਸਾਡੇ ਕੋਲ ਪਏ ਨੇ। ਆਈ ਦਾ ਮਾਡਲ ਹੈ, ਇਹ ਬ੍ਰੇਨ ਦਾ ਮਾਡਲ ਹੈ, ਲੀਵਰ ਦਾ ਮਾਡਲ ਸਾਡੇ ਕੋਲ ਪਿਆ ਹੈ। ਹਰ ਤਰ੍ਹਾਂ ਦਾ ਇੱਕ ਅਵੇਲੇਬਲ ਹੈ, ਜੋ ਵੀ ਪਲੱਸ ਟੂ ਤੱਕ ਦੇ ਸਿਲੇਬਸ ਦੇ ਵਿੱਚ ਜ਼ਰੂਰਤ ਹੈ, ਸਾਡੇ ਕੋਲ ਪਏ ਹਨ। ਇਹ ਮਾਈਕਰੋਸਕੋਪ ਨੇ, ਡਾਈਸੈਕਟਿੰਗ ਮਾਈਕਰੋਸਕੋਪ ਨੇ।
ਜੀ।
ਇਸੇ ਤਰ੍ਹਾਂ ਸਾਡੇ ਕੋਲ ਦੂਸਰਾ ਮਾਈਕਰੋਸਕੋਪ ਹੈ। ਇਹ ਤੁਸੀਂ ਦੇਖ ਰਹੇ ਹੋ, ਇਹ ਬੱਚਿਆਂ ਦੇ ਹੱਥ ਦੇ ਬਣਾਏ ਮਾਡਲਸ ਨੇ, ਅਲੱਗ-ਅਲੱਗ ਤਰ੍ਹਾਂ ਦੇ ਮਾਡਲਸ ਨੇ। ਆਹ ਜਿਹੜਾ ਹੈ ਇੱਕ ਬਾਇਓ ਨਾਲ ਰਿਲੇਟਡ ਹੈ, ਇਹ ਡੀਐਨਏ ਦਾ ਮਾਡਲ ਹੈ। ਬੜਾ ਇੱਕ ਕਾਮਨ ਵਰਡ ਹੈ ਡੀਐਨਏ, ਜਿਸ ਦਾ ਮਤਲਬ ਹੈ D oxy D D nucleic acid, deoxy nucleic acid. ਇਹ ਮਾਈਕਰੋਸਕੋਪ ਰਾਹੀਂ ਬੱਚੇ ਆਪਣੀਆਂ ਸਲਾਈਡਸ ਨੂੰ ਦੇਖਦੇ ਹਨ, ਸਲਾਈਡਸ ਤਿਆਰ ਕਰਦੇ ਹਨ ਔਰ ਬਣੀਆਂ ਹੋਈਆਂ ਰੈਡੀਮੇਡ ਸਲਾਈਡਸ ਨੂੰ ਵੀ ਐਨਾਲਾਈਜ਼ ਕਰਦੇ ਹਨ। ਇਹ ਸਾਡੀ ਸੰਦੀਪ ਜੀ, ਅੰਮ੍ਰਿਤ ਜੀ, ਰੁਪੇਸ਼ ਜੀ, ਤੁਹਾਨੂੰ ਸਾਡੀ ਕੰਪਿਊਟਰ ਲੈਬ ਤੇ ਰੋਬੋਟਿਕਸ ਦੀ ਲੈਬ ਨੂੰ ਦਿਖਾਈਏ। ਇਹ ਲੈਬ ਦੇ ਵਿੱਚ ਸਾਡੇ ਕੋਲ ਸੱਠ ਕੰਪਿਊਟਰ ਪ੍ਰੈਜ਼ੈਂਟ ਹਨ ਜਿਨ੍ਹਾਂ ਦੇ ਉੱਤੇ ਸਰਵਰ ਰਾਹੀਂ ਇੰਟਰਨੈਟ ਦੀ ਸਾਰੀ ਫੈਸਿਲਿਟੀ ਹੈ।
ਜੀ।
ਇਹਨਾਂ ਕੰਪਿਊਟਰ ਦੇ ਉੱਤੇ ਬੈਠ ਬੈਠ ਕੇ ਬੱਚੇ ਕੋਡਿੰਗ, ਡੀਕੋਡਿੰਗ ਔਰ ਰੋਬੋਟਸ ਦੇ ਬਾਰੇ ਜਿੰਨੀ ਵੀ ਪਲੈਨਿੰਗਸ ਕੀਤੀ ਜਾਂਦੀ ਹੈ ਮਾਡਲਸ ਦੀ, ਉਹ ਸਾਰੀ ਇਹਨਾਂ ਕੰਪਿਊਟਰਸ ਤੇ ਬੈਠ ਕੇ ਕੀਤੀ ਜਾਂਦੀ ਹੈ। ਉਸ ਤੋਂ ਇਲਾਵਾ ਇਹਨਾਂ ਕੰਪਿਊਟਰ ਰਾਹੀਂ ਇਹ ਲੈਂਗੁਏਜ ਲੈਬ ਦਾ ਵੀ ਕੰਮ ਕਰਦੇ ਹਨ। ਬੱਚਿਆਂ ਨੂੰ ਇੰਗਲਿਸ਼ ਸਪੀਕਿੰਗ ਦਾ ਜਿਹੜਾ ਪਰਸਨੈਲਿਟੀ ਡਿਵੈਲਪਮੈਂਟ ਦਾ ਪ੍ਰੋਗਰਾਮ ਹੈ, ਉਹ ਵੀ ਇਹਨਾਂ ਕੰਪਿਊਟਰ ਰਾਹੀਂ ਹੀ। ਬੱਚਿਆਂ ਨੂੰ ਖੇਲਣ ਲਈ ਅਸੀਂ ਪਲੇਗਰਾਉਂਡਸ ਪ੍ਰੋਵਾਈਡ ਕੀਤੇ ਹੋਏ ਨੇ। ਤੇ ਪੂਰਾ ਇੱਥੇ ਦੋ ਸੌ ਮੀਟਰ ਦਾ ਟਰੈਕ ਹੈ ਜਿੱਥੇ ਬੱਚੇ ਰੇਸ 'ਚ ਭਾਗ ਲੈਂਦੇ ਹਨ। ਉਧਰ ਤੁਸੀਂ ਦੇਖੋ, ਹੁਣੇ ਬੱਚੇ ਸਾਡੇ ਰੇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹਨ। ਤਾਂ ਇਸ ਤਰ੍ਹਾਂ throw ball, long throw, high jump, long jump, ਹਰ ਤਰ੍ਹਾਂ ਦੀ ਇੱਥੇ ਫੈਸਿਲਿਟੀ ਹੈ।
ਤਾਂ ਇਹ ਸਾਡੇ ਸਕੂਲ ਦੇ ਬੱਚੇ ਇੱਥੇ ਇਸ ਪਲੇਗਰਾਊਂਡ ਦੇ ਵਿੱਚ ਹਮੇਸ਼ਾ ਇੱਥੇ ਆਪਣਾ ਡਿਵੈਲਪਮੈਂਟ ਦੇ ਲਈ ਖੇਲਦੇ ਹਨ। ਆਓ ਹੁਣ ਨਾਲ ਨਾਲ ਤੁਹਾਨੂੰ ਇਸ ਤੋਂ ਬਾਅਦ ਅਸੀਂ ਲੈ ਕੇ ਚੱਲਦੇ ਹਾਂ। ਇਹ ਲੜਕਾ ਡਿਸਕਸ ਥਰੋ ਦੇ ਵਿੱਚ ਪਾਰਟ ਲੈ ਰਿਹਾ, ਉਹ ਲੜਕੀ ਦਾ ਨਾਮ ਹੈ, ਇਹ ਨੈਸ਼ਨਲ ਖੇਲ ਕੇ ਆਈ ਹੈ ਔਰ ਇਸਨੇ ਸਕੂਲ ਦਾ ਨਾਮ ਬਹੁਤ ਉੱਚਾ ਕੀਤਾ ਹੈ ਔਰ ਯੋਗਾ 'ਚ ਬਹੁਤ ਹੀ ਬਹੁਤ ਹੀ ਅੱਛਾ ਰੋਲ ਪਲੇ ਕਰ ਰਹੀ ਹੈ।
ਹਾਂ, ਕਬੱਡੀ ਸਰ।
ਹਾਂ, ਕਬੱਡੀ ਨੈਸ਼ਨਲ। ਇਹ ਬੱਚੀ ਵਰਸ਼ਾ ਹੈ, ਇੱਥੋਂ ਨਜ਼ਦੀਕ ਕੋੜਿਆਂ ਵਾਲੀ ਗਾਂਵ ਦੀ ਹੈ ਔਰ ਇਸਨੇ ਕਬੱਡੀ ਦੇ ਵਿੱਚ ਨੈਸ਼ਨਲ ਲੈਵਲ ਤੇ ਖੇਲ ਕੇ ਸਕੂਲ ਦਾ ਔਰ ਦੇਸ਼ ਦਾ ਨਾਮ, ਫਾਜ਼ਿਲਕਾ ਦਾ ਨਾਮ ਉੱਚਾ ਕੀਤਾ।
S G F I तक वो खेल के
हाँ, S G F S G F I में भी इसने पार्टिसिपेट करा है। ਹੁਣ ਦਿਖਾਉਂਦੇ ਹਾਂ ਹਾਈਟ ਜੰਪਸ ਲਈ ਬੱਚੇ ਇਹਨਾਂ ਇਸ ਚੀਜ਼ ਦਾ ਯੂਜ਼ ਕਰਦੇ ਹਨ ਤੇ ਕਿਸ ਤਰ੍ਹਾਂ ਬੱਚੇ ਇਹਨਾਂ ਦੇ ਉੱਪਰ ਇਹਨਾਂ ਨੂੰ ਯੂਜ਼ ਕਰਕੇ। ਦੇਖਿਆ ਹੋਣਾ ਤੁਸੀਂ, ਆਰਮੀ ਦੇ ਵਿੱਚ ਸਿਲੈਕਸ਼ਨ ਦੇ ਟਾਈਮ ਤੇ ਵੀ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਟੈਸਟ ਕੀਤਾ ਜਾਂਦਾ ਹੈ। ਨਾਮ ਹੈ ਲੋਕ ਪਦਮਾ ਬਲਾਕ। ਇਹਦੇ ਵਿੱਚ ਸਾਡੇ ਟਰਸਟ ਦੇ ਚੇਅਰਮੈਨ ਮਿਸਟਰ ਮਨਮੋਹਨ ਸਿੰਘ ਜੈਨ ਜੀ ਨੇ ਇਹਨੂੰ ਬਣਾਉਣ ਲਈ ਇੱਕ ਕਰੋੜ ਰੁਪਏ ਦੀ ਦਾਨ ਦੀ ਰਾਸ਼ੀ ਸਾਨੂੰ ਦਿੱਤੀ ਗਈ ਸੀ। ਇਹ ਉਹਨਾਂ ਦੇ ਪੇਰੈਂਟਸ ਦੇ ਨਾਮ ਦਾ ਹੈ। ਲੋਕਰਾਜ ਜੀ ਉਹਨਾਂ ਦੇ ਪੇਰੈਂਟਸ ਫਾਦਰ ਦਾ ਨਾਮ ਹੈ ਔਰ ਪਦਮਾਵਤੀ ਉਹਨਾਂ ਦੇ ਮਦਰ ਦਾ ਨਾਮ ਹੈ। ਉਹਨਾਂ ਦੇ ਨਾਮ ਤੇ ਇਹ ਬਲਾਕ ਬਣਾਇਆ ਗਿਆ ਹੈ। ਇੱਥੇ ਇਹ ਵੀ ਦੱਸ ਦਈਏ, ਜਿਹੜੀ ਸਾਨੂੰ ਰੋਬੋਟਸ ਦੀ ਲੈਬ ਬਣਾ ਕੇ ਦੇਣੀ ਹੈ, ਇਹਨਾਂ ਨੇ ਅੱਜ ਫਿਰ ਸਾਨੂੰ ਦੁਬਾਰਾ ਇੱਕ ਬਹੁਤ ਵੱਡੀ ਰਾਸ਼ੀ ਦਾ ਅਨਾਉਂਸ ਕੀਤਾ ਹੈ ਕਿ ਜਿੰਨਾ ਪੈਸਾ ਵੀ ਰੋਬੋਟਸ ਦੀ ਨਵੀਂ ਵੱਡੀ ਲੈਬ ਬਣਨ ਤੇ ਲੱਗੇਗਾ, ਉਹ ਵੀ ਇਹਨਾਂ ਨੇ ਦੇਣਾ ਹੈ ਔਰ ਇਹਨਾਂ ਦੇ ਪਰਿਵਾਰ ਦੇ ਨਾਮ ਤੇ ਹੀ ਉਹਦਾ ਨਾਮ ਰੱਖਿਆ ਜਾਏ। ਸਹਾਰੇ ਤੇ ਅਸੀਂ ਸਾਰਾ ਸਕੂਲ ਚਲਾ ਰਹੇ ਹਾਂ, ਉਹ ਸਾਡੇ ਨੇ ਸੰਦੂਰੀ ਬਾਬਾ। ਬਾਲਾ ਜੀ ਦੀ ਕਿਰਪਾ ਨਾਲ, ਇਹਨਾਂ ਦੀ ਅਸੀਮ ਕਿਰਪਾ ਨਾਲ ਇਹ ਸਕੂਲ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਇਸ ਸਟੇਜ ਤੇ ਪਹੁੰਚ ਗਿਆ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ। ਇਹਨਾਂ ਦੀ ਕਿਰਪਾ ਤੋਂ ਬਗੈਰ ਕੋਈ ਪੱਤਾ ਵੀ ਨਹੀਂ ਹਿਲਦਾ। ਅਸੀਂ ਇਹਨਾਂ ਦੇ ਹਮੇਸ਼ਾ ਸ਼ੁਕਰਗੁਜ਼ਾਰ ਹਾਂ। ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ, ਸਾਡਾ ਹਮੇਸ਼ਾ ਜਿਹੜਾ ਸਿਰ ਇਹਨਾਂ ਦੇ ਪ੍ਰਤੀ ਨਤਮਸਤਕ ਰਹੇ, ਇਹਨਾਂ ਦੇ ਚਰਨਾਂ 'ਚ ਝੁਕਿਆ ਰਹੇ ਔਰ ਇਹਨਾਂ ਦੀ ਕਿਰਪਾ ਸਾਡੇ ਤੇ, ਸਾਡੇ ਬੱਚਿਆਂ ਤੇ, ਸਾਰੇ ਪਰਿਵਾਰ ਤੇ ਬਣਦੀ ਰਹੇ।
ਠੀਕ ਹੈ, ਠੀਕ।
ਅੱਜ ਤੁਹਾਨੂੰ ਅਸੀਂ ਆਪਣੀ ਜੀਏਵੀ ਜੈਨ ਸਕੂਲ ਦੀ ਸਾਰੀ ਯਾਤਰਾ ਕਰਵਾਈ, ਤਾਂ ਮੈਂ ਇੱਕ ਗੱਲ ਕਹਿਣਾ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਜੇ ਅੱਜ ਸਕੂਲ ਬੜੇ ਥੋੜੇ ਸਮੇਂ 'ਚ ਇੱਕ ਸੱਤਰ ਬੱਚਿਆਂ ਤੋਂ ਲੈ ਕੇ ਅੱਜ ਸੱਤ ਸੌ ਬੱਚਿਆਂ ਤੇ ਪਹੁੰਚਿਆ, ਤਾਂ ਉਹਦੇ ਵਿੱਚ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ ਸਾਡੇ ਪ੍ਰੈਸ ਮੀਡੀਆ ਦੇ ਭਰਾਵਾਂ ਦਾ ਹੈ।
ਅੱਜ ਤੁਸੀਂ ਸਾਨੂੰ ਹਰ ਮੌਕੇ ਤੇ ਪੂਰਾ ਸਾਥ ਦਿੱਤਾ ਹੈ ਔਰ ਸਾਡੀਆਂ ਨਿਊਜ਼ ਕਵਰੇਜ ਹਰ ਫੰਕਸ਼ਨ ਤੇ ਕਰਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ, ਜਿਹਦੇ ਕਰਕੇ ਸਾਡੇ ਮੈਸੇਜ ਲੋਕਾਂ ਤੱਕ ਜਾ ਸਕੇ ਨੇ ਔਰ ਲੋਕਾਂ ਦੀ ਅਪਰੋਚ ਸਾਡੇ ਤੱਕ ਬਣੀ ਹੈ, ਤਾਂ ਹੀ ਅਸੀਂ ਅੱਜ ਵੱਧ ਸਕੇ ਹਾਂ। ਔਰ ਉਮੀਦ ਕਰਦਾ ਹਾਂ ਕਿ ਅੱਗੇ ਫਿਊਚਰ 'ਚ ਵੀ ਐਸਾ ਹੀ ਤੁਹਾਡਾ ਸਹਿਯੋਗ ਬਣਿਆ ਰਹੇ ਤਾਂ ਕਿ ਅਸੀਂ ਇਸ ਤਰ੍ਹਾਂ ਹੀ ਅਗਾਂਹ ਵਧਦੇ ਰਹੀਏ। ਧੰਨਵਾਦ।
एबीएन न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।